ਮੇਰੇ ਇਸ ਪੇਜ ਤੇ ਸਾਡੇ ਭੈਣ ਭਰਾ ਜੁੜੇ ਆ ਬੜੀ ਛੋਟ ਜੀ ਜੀ ਆਪਾਂ ਗੱਲ ਕਰਨੀ ਆ ਬਾਲੀ ਲੰਬੀ ਜਿਹੜੀ ਉਹ ਗੱਲਬਾਤ ਆ ਉਹ ਨਹੀਂ ਕਰਨੀ ਬੇਨਤੀ ਇਹ ਸੀ ਵੀ ਕੱਲ ਟੂਰਨਾਮੈਂਟ ਹੋਇਆ ਜੀ ਆਪਣਾ ਬੇਗੋਵਾਲ ਦੇ ਵਿੱਚ ਤੇ ਉੱਥੇ ਨਾ ਇੱਕ ਮਾਤਾ ਜੀ ਦੀ ਵੀਡੀਓ ਜਿਹੜੀ ਤੁਸੀਂ ਸਾਰੇ ਦੇਖ ਹੀ ਰਹੇ ਹੋ ਸੋਸ਼ਲ ਮੀਡੀਆ ਤੇ ਵਾਇਰਲ ਉਹ ਬਹੁਤ ਹੋ ਰਹੀ ਆ ਹਨਾ ਚਲੋ ਉਹਨਾਂ ਨੇ ਮਾਤਾ ਨੇ ਸਾਨੂੰ ਆ ਕੇ ਗਰਾਊਂਡ ਦੇ ਵਿੱਚ ਇਹ ਆਖਿਆ ਵੀ ਮੇਰੀ ਕੁੜੀ ਦਾ ਵਿਆਹ ਆ ਵੀ ਆਪਣਾ ਵੀ ਲੈਣ ਦੇਣ ਨੂੰ ਸਾਡੇ ਕੋਲੇ ਕੁਝ ਵੀ ਨਹੀਂ ਗਾ ਹਨਾ ਵੀ ਮੇਰੀ ਮਦਦ ਕਰਵਾਓ ਸਭ ਤੋਂ ਪਹਿਲਾਂ ਤਾਂ ਬਾਈ ਆਪਾਂ ਹੈਗੇ ਜਜ਼ਬਾਤੀ ਬੰਦੇ ਵੀ ਜਦੋਂ ਕੋਈ ਦੁਖੀ ਹੁੰਦਾ ਤੇ ਯਾਰ ਆਪਾਂ ਨੂੰ ਇਹ ਹੁੰਦਾ ਯਾਰ ਵੀ ਕਿਵੇਂ ਨਾ ਕਿਵੇਂ ਇਹਦਾ ਕੋਈ ਦੁੱਖ ਜਿਹੜਾ ਉਹ ਘਟਾਇਆ ਜਾਵੇ ਵੰਡਾਇਆ ਜਾਵੇ ਜਿਵੇਂ ਚਾਹੇ ਕੋਈ ਵੀ ਪਲੇਅਰ ਆ ਚਾਹੇ ਕੋਈ ਵੀ 6 ਫੀਟ ਵਾਲਾ ਵੀਰ ਸੱਜਣਾ ਆਉਂਦਾ ਗਰਾਊਂਡ ਦੇ ਵਿੱਚ ਜਾਂ ਜਿਵੇਂ ਕੱਲ ਉਹ ਮਾਤਾ ਜੀ ਆਪਣੇ ਗਰਾਊਂਡ ਦੇ ਵਿੱਚ ਆਏ ਹਨ ਮੈਂ ਉਹਦੇ ਬਾਬਤ ਜਿਹੜੀ ਉਹ ਗੱਲ ਕਰਨੀ ਚਾਹੁੰਦਾ ਚਲੋ ਅਸੀਂ ਉਹਨਾਂ ਦਾ ਢੇੜਾ-ਗੁੜਾ ਵੀ ਲਵਾਇਆ ਸਾਰਿਆਂ ਨੇ ਸਹਿਯੋਗ ਵੀ ਕੀਤਾ ਬਹੁਤ ਸਾਰੇ ਫੋਨ ਬਹੁਤ ਸਾਰੀਆਂ ਕਾਲਾਂ ਮੇਰੇ ਮੇਰੇ ਵਟਸਐਪ ਤੇ ਵੀ ਤੇ ਮੇਰੇ ਜਿੱਦਾਂ ਆਪਾਂ ਕਹਿ ਲਿਆ ਵੀ ਇੰਸਟਾਗ੍ਰam ਤੇ ਵੀ ਹੋਰ ਬਹੁਤ ਸਾਰੇ ਮੈਸੇਜ ਜਿਹੜੇ ਉਹ ਆ ਰਹੇ ਆ ਵੀ ਅਸੀਂ ਮਦਦ ਕਰਨੀ ਚਾਹੁੰਦੇ ਹਾਂ ਹਨਾ ਤੇ ਹੁਣ ਜਦੋਂ ਸਾਨੂੰ ਸਵੇਰੇ ਪਤਾ ਲੱਗਦਾ ਹਨਾ ਵੀ ਪਥੋਲੀ ਪੰਚਾਇਤ ਦਾ ਫੋਨ ਆਉਂਦਾ ਵੀ ਭਾਈ ਇਹਨਾਂ ਦੇ ਤਾਂ ਕੋਈ ਵਿਆਹ ਹੀ ਨਹੀਂਗਾ ਉਦੋਂ ਨਾਲ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਵੀ ਅਸੀਂ ਕੁਝ ਵੀ ਗਰਾਊਂਡ ਦੇ ਵਿੱਚੋਂ ਬੋਲਦੇ ਆ ਤਾਂ ਜੇ ਕਿਸੇ ਸੌਰੀ ਭਾਈ ਆਵਾਜ਼ ਆਉਂਦੀ ਹੈ ਜੀ ਮੜਾ ਦੱਸ ਦੋ ਇੱਕ ਵਾਰੀ ਜਿਹੜੇ ਮੰਨ ਲਾ ਵੀ ਇਹਦਾ ਦੁੱਖ ਵੰਡਾਉਣਾ ਚਾਹੁੰਦੇ ਆ ਉਹ ਤਾਂ ਕਿੱਡੀ ਵੱਡੀ ਪੱਧਰ ਤੇ ਯਾਰ ਮੈਸੇਜ ਫੋਨ ਕਰਕੇ ਵੀ ਸਾਨੂੰ ਦੱਸੋ ਸਾਨੂੰ ਦੱਸੋ ਹਨਾ ਤਾਂ ਲੋਕ ਕਿੱਦਾਂ ਸਾਡੇ ਜਜ਼ਬਾਤਾਂ ਨਾਲ ਖੇਡਦੇ ਹਨ ਮੈਂ ਕੋਈ ਦੁਖੀ ਨਹੀਂਗਾ ਹਨਾ ਜਦੋਂ ਮੇਰੀ ਸਵੇਰੇ ਗੱਲ ਹੋਈ ਉਹਨਾਂ ਨਾਲ ਉਹਨਾਂ ਦੇ ਪਰਿਵਾਰ ਨਾਲ ਵੀ ਹਾਂਜੀ ਤੁਸੀਂ ਸਾਨੂੰ ਇਹ ਗੱਲ ਕਹੀ ਸੀਗੀ ਵੀ ਸਾਡੀ ਕੁੜੀ ਦਾ ਵਿਆਹ ਕਹਿੰਦੇ ਜੀ ਅਸੀਂ ਤਾਂ ਉਹੀ ਕਹਤਾ ਸਾਡੇ ਸਰਤਾ ਜੀ ਆ ਕਾਰਜਾ ਸੀਗਾ ਜੀ ਤੇ ਇਸ ਕਰਕੇ ਅਸੀਂ ਆਖਿਆ ਵੀ ਮੈਨੂੰ ਨਾਲ ਦੀ ਮੇਰੀ ਜਿਹੜੀ ਸੀਗੀ ਮਾਈ ਉਹਦੇ ਨਾਲ ਮਾਤਾ ਰਈ ਆਈ ਹਨਾ ਵੀ ਉਹ ਕਹਿੰਦੀ ਵੀ ਵੀ ਤੂੰ ਐਂ ਕਹਿੰਦੇ ਮੇਰੀ ਕੁੜੀ ਦਾ ਵਿਆਹ ਬਹੁਤ ਦੁੱਖ ਲੱਗਿਆ ਯਾਰ ਦੇਖੋ ਤੁਸੀਂ ਜਿੰਨੇ ਵੀ ਭੈਣ ਭਰਾ ਆਉਂ ਬਾਹਰਲੇ ਯਾਰ ਬਹੁਤ ਔਖੀ ਆ ਕਮਾਈ ਵੀਰੇ ਹਨਾ ਇੱਥੇ ਕੋਈ ਵੀ ਬੰਦਾ ਉੱਠ ਕੇ ਕਹਿੰਦਾ ਵੀ ਕੁਝ ਵੀ ਵੀ ਇਦਾਂ ਕਰਕੇ ਯਾਰ ਵੀ ਸਾਡੀ ਮਦਦ ਕਰਾਓ ਅਸੀਂ ਜੋ ਵੀ ਬੋਲਦੇ ਆ ਤੁਸੀਂ ਸਾਡੇ ਬੋਲੇ ਤੇ ਫੁੱਲ ਚਾੜਦੇ ਹੋ ਯਾਰ ਪਹਿਲਾਂ ਤਾਂ ਤੁਹਾਡਾ ਧੰਨਵਾਦ ਪਰ ਸਾਨੂੰ ਵੀ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਯਾਰ ਵੀ ਅਸੀਂ ਜਿਹੜੀ ਕਿਸੇ ਦੀ ਕਮਾਈ ਆ ਉਹ ਗਲਤ ਥਾਂ ਤਾਂ ਨਹੀਂ ਲੱਗ ਰਹੀ ਕਿਸੇ ਉਹੀਂ ਉਹੀਂ ਤਾਂ ਨਹੀਂ ਲੈ ਕੇ ਜਾ ਰਿਹਾ ਕਈ ਵਾਰੀ ਕੀ ਹੁੰਦਾ ਜਿਵੇਂ ਇਸ ਤਰ੍ਹਾਂ ਦੀ ਗੱਲ ਹੁੰਦੇ ਆ ਤਾਂ ਜਿਹੜੇ ਬੰਦੇ ਲੋੜ ਬੰਦ ਹੁੰਦੇ ਆ ਉਹ ਰਹਿ ਜਾਂਦੇ ਆ ਤੇ ਦੂਜੇ ਉਹ ਕਰ ਜਾਂਦੇ ਆ ਇਸੇ ਤਰ੍ਹਾਂ ਇਹ ਕਈ ਸਾਡੇ ਸੱਜਣ ਕਬੱਡੀ ਦੇ ਵਿੱਚ ਵੀ ਹੈ ਗਿਆ ਚਲੋ ਇੱਕ ਆਰੀ ਢੇੜਾ ਗੂੜਾ ਲਵਾਇਆ ਹੈਲਪ ਵੀ ਹੋ ਜਾਂਦੀ ਆ ਫਿਰ ਉਹਨਾਂ ਦਾ ਕੰਮ ਹੀ ਜਿਹੜਾ ਉਹ ਮੇਰੇ ਭਰਾ ਬਣਾ ਲੈਂਦੇ ਆ ਯਾਰ ਵੀ ਹਾਂ ਆਪਾਂ ਜਾਣਾ ਹੀ ਆ ਟੂਰਨਾਮੈਂਟ ਤੇ ਢੇੜਾ ਲਾਉਣੀ ਆ ਤੇ ਵੀ ਆਪਾਂ ਪੈਸੇ business ਬਣਾ ਲੈਂਦੇ ਆ ਸੋ ਸਾਡੀ ਹੱਥ ਬੰਨ ਕੇ ਬੇਨਤੀ ਆ ਲੋਕਾਂ ਦੀ ਕਮਾਈ ਬਹੁਤ ਔਖੀ ਆ ਵਿਦੇਸ਼ਾਂ ਦੇ ਵਿੱਚ ਜਾਂ ਇੱਥੇ ਵੀ ਬਹੁਤ ਔਖੀ ਕਮਾਈ ਦੇ ਨਾਲ ਲੋਕ ਆਪਦੇ ਪਰਵਾਰਾਂ ਨੂੰ ਵੀ ਪਾਲਦੇ ਆ ਹੋਰ ਵੀ ਕਿਤੇ ਲੋੜਵੰਦਾਂ ਦੀ ਸੇਵਾ ਹੁੰਦੀ ਆ ਉਹ ਕਰਦੇ ਆ ਸੋ ਮੇਰੀ ਹੱਥ ਵਨ ਕੇ ਬੇਨਤੀ ਆ ਵੀਰੇ ਕਬੱਡੀ ਦੀ ਗਰਾਊਂਡ ਦੇ ਵਿੱਚ ਮੈਂ ਇਹ ਬੇਨਤੀ ਕਰਨੀ ਚਾਹਣਾ ਜਦੋਂ ਕਿਸੇ ਪਲੇਅਰ ਦੇ ਸਰਟੀਫਿਕੇਟ ਲੱਗੂਗੀ ਹਨਾ ਜੀ ਜਰੂਰ ਹੈਲਪ ਕਰਾਂਗੇ ਅਸੀਂ ਆਪਾਂ ਇਸ ਗੱਲ ਤੋਂ ਭੱਜਦੇ ਨਹੀਂ ਨਾ ਹੀ ਆਪਾਂ ਭਜਣਾ ਭਜ ਜਜ਼ਬਾਤੀ ਬੰਦੇ ਆ ਬਾਈ ਦੇਖੋ ਮੇਰੇ ਨਾ ਦਿਲ ਦੇ ਵਿੱਚ ਇਹ ਗੱਲ ਚੱਲ ਰਹੀ ਸੀ ਮੈਨੂੰ ਇਹ ਸੀਗਾ ਵੀ ਯਾਰ ਮੈਂ ਕਿਹੜੇ ਵੇਲੇ ਇਹ ਗੱਲ ਕਰਦੇ ਆ ਹਨਾ ਮੈਂ ਦੱਸ ਦਿਆਂ ਯਾਰ ਵੀ ਤਾਂ ਕਿ ਯਾਰ ਲੋਕ ਇਮੋਸ਼ਨਲ ਜਿਹੜੇ ਹੋ ਕੇ ਯਾਰ ਹੋਰ ਨਾਟਕਿਆ ਆਪਦਾ ਜਾਨੀ ਕਿ ਵੀ ਨਿਸ਼ਾਨ ਕਰਵਾ ਲੈਣ ਹਨ ਕਿਉਂਕਿ ਮੇਰੇ ਕੋਲੇ 55000 ਰੁਪਇਆ ਉਦੋਂ ਬਾਅਦ ਚੋਂ ਭਾਜੀ ਇੱਕ ਮੰਗਾ ਯੂਐਸਏ ਤੋਂ ਭਾਜੀ ਮਿੰਟਾ ਬੇਗਵਾਨ ਤੋਂ 5000 ਰੁਪਇਆ ਕੋਈ ਹੋਰ ਦੇ ਕੇ ਗਿਆ ਸੀ 55000 ਰੁਪਇਆ ਮੇਰੇ ਕੋਲੇ ਉਹ ਪਿਆ ਆ ਜਿਹੜਾ ਉਹ ਮਾਤਾ ਦੀ ਅਨਾਉਂਸਮੈਂਟ ਤੋਂ ਬਾਅਦ ਇਕੱਠਾ ਹੋਇਆ ਸੀ ਉਹ ਆਪਾਂ ਜਿਹੜੇ ਲੋੜਬੰਦ ਹੋਣਗੇ ਉਹਨਾਂ ਤੱਕ ਪਹੁੰਚਦਾ ਕਰਾਂਗੇ ਸਾਡੀ ਹੱਥ ਬੰਨ ਕੇ ਬੇਨਤੀ ਆ ਵੀ ਇਸ ਤਰ੍ਹਾਂ ਆਪਾਂ ਨਾ ਕਰੀਏ ਜਿਹੜਾ ਹਰ ਇੱਕ ਬੰਦਾ ਦਾ ਸਬੰਧ ਕੱਢਣਾ ਚਾਹੁੰਦਾ ਹਨਾ ਆਪਦੀ ਕਮਾਈ ਦੇ ਵਿੱਚੋਂ ਪਰ ਸਾਡੀ ਸੋਚ ਇਹ ਆ ਵੀ ਭਾਈ ਜਿਹਨੇ ਕੋਈ 5 ਰੁਪਏ ਵੀ ਦੇਤੇ ਉਹਦੇ ਸਹੀ ਥਾਂ ਤੇ ਲੱਗਣ ਯਾਰ ਕੋਈ ਕਿਸੇ ਦਾ ਗਲਤ ਥਾਂ ਤੇ ਪੈਸਾ ਨਾ ਜਾਵੇ ਹਨਾ ਸੋ ਸਾਡੀ ਹੱਥ ਬੰਨ ਕੇ ਬੇਨਤੀ ਆ ਭਾਈ ਕੋਈ ਇਹ ਨਾ ਹੁਣ ਥੱਲੇ ਕਮੈਂਟ ਕਰਨ ਲੱਗ ਜਾਓ ਵੀ ਤੈਨੂੰ ਕੀ ਆ ਵੀ ਲੋਕਾਂ ਨੇ ਪੈਸੇ ਦਿੱਤੇ ਆ ਵੀ ਤੈਨੂੰ ਕੀ ਉਹ ਮਾਤਾ ਦੀ ਮਜਬੂਰੀ ਹੋਣੀ ਦੁੱਖ ਸਿਰਫ ਇਸ ਗੱਲ ਦਾ ਵੀ ਸਾਨੂੰ ਸਹੀ ਆ ਕੇ ਦੱਸ ਦਿੰਦੇ ਤਾਂ ਆਪਾਂ ਕਿਹੜਾ ਯਾਰ ਭਾਜਦੇ ਸੀਗੇ ਹਨਾ ਕਿਸੇ ਗੱਲ ਤੋਂ ਹਨਾ ਵੀ ਆਪਾਂ ਕਿਹੜਾ ਯਾਰ ਵੀ ਉਹ ਆਪਾਂ ਕਦੇ ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ ਵੀ ਦੁੱਖ ਜਦੋਂ ਤੁਸੀਂ ਕਿਸੇ ਦੇ ਜਜ਼ਬਾਤਾਂ ਨਾਲ ਖੇਡਦੇ ਐ इमोशनल ਬਲੈਕਮੇਲ